ਇਹ ਜਿਹੜਾ ਹੈਗਾ, ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਪਹਿਲੀ ਗੱਲ ਤਾਂ ਜਿਹੜੀ ਇਹਨਾਂ ਦਾ ਟ੍ਰੀਟਮੈਂਟ ਸਹੀ ਹੋਵੇ। ਜਿਹੜਾ ਹਾਦਸਾ ਵਾਪਰਿਆ, ਚਲੋ ਉਹਦੇ 'ਚ ਕੀ ਕੌਣ ਦੋਸ਼ੀ ਸੀਗਾ, ਕਿਵੇਂ ਸੀਗਾ, ਕਿੰਨਾ ਸੀਗਾ, ਉਹਨੂੰ ਪਾਸੇ ਰੱਖ ਕੇ ਅੱਜ ਪਹਿਲੀ ਗੱਲ ਹੈਗੀ ਹੈ ਕਿ ਜਿੰਨੇ ਵੀ ਇੱਥੇ ਮਰੀਜ਼ ਆਏ ਨੇ, ਜ਼ਖਮੀ ਹੋਏ ਨੇ ਮਜ਼ਦੂਰ, ਉਹਨਾਂ ਸਾਰਿਆਂ ਦਾ ਸਹੀ ਤਰੀਕੇ ਨਾਲ ਟ੍ਰੀਟਮੈਂਟ ਹੋਵੇ। ਉਹ ਟ੍ਰੀਟਮੈਂਟ ਨਹੀਂ ਹੋ ਰਿਹਾ। ਅਸੀਂ ਦੇਖਿਆ ਅੰਦਰ ਕਿ ਅਜੇ ਮਜ਼ਦੂਰਾਂ ਦੇ ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ, ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਡਿਸਚਾਰਜ ਕੀਤਾ ਜਾਵੇ ਕਰਨ ਲਈ, ਤੇ ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਦਾ ਪ੍ਰੋਪਰ ਟ੍ਰੀਟਮੈਂਟ ਹੋਣਾ ਚਾਹੀਦਾ ਜਿੰਨਾ ਟਾਈਮ ਉਹਨਾਂ ਦੀ ਟ੍ਰੀਟਮੈਂਟ ਦੀ ਲੋੜ ਹੈਗੀ ਆ। ਤੇ ਉਹਦੇ ਨਾਲ ਹੀ ਜਿਹੜਾ ਉਹਨਾਂ ਦਾ ਜਿਹੜਾ ਰਾਈਟ ਬਣਦਾ ਹੈ ਨਰੇਗਾ ਐਕਟ ਦੇ ਤਹਿਤ, ਮਨਰੇਗਾ ਦੇ ਤਹਿਤ, ਕਿ ਜਿਹੜਾ ਐਕਸ ਗ੍ਰੇਸ਼ੀਆ ਗ੍ਰਾਂਟ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਜਿਹੜੀ ਡੈਥਸ ਹੋਈਆਂ ਨੇ ਉਹਨਾਂ ਨੂੰ ਵੀ ਤੇ ਜਿਹੜੇ ਜ਼ਖਮੀ ਨੇ। ਨਾਲ ਦੀ ਨਾਲ ਜਿਹੜਾ ਮਨਰੇਗਾ ਐਕਟ ਦੇ ਵਿੱਚ ਪ੍ਰੋਵੀਜ਼ਨ ਹੈਗੀ ਆ ਕਿ ਜਦੋਂ ਤੱਕ ਇਹਨਾਂ ਦਾ ਇਹ ਟ੍ਰੀਟਮੈਂਟ ਚੱਲ ਰਿਹਾ ਹੈ ਤਾਂ ਉਦੋਂ ਤੱਕ ਇਹ ਜੇ ਕੰਮ ਨਹੀਂ ਕਰ ਸਕਦੇ ਤੇ ਇਹਨਾਂ ਨੂੰ ਜਿਹੜੀ ਅੱਧੀ ਦਿਹਾੜੀ ਦੇਣ ਦਾ ਜਿਹੜੀ ਪ੍ਰੋਵੀਜ਼ਨ ਹੈਗੀ ਆ, ਉਹ ਵੀ ਮਿਲਣੀ ਚਾਹੀਦੀ ਆ। ਇਹਨਾਂ ਦੀ ਹਾਜ਼ਰੀ ਪੈਣੀ ਚਾਹੀਦੀ ਉਦੋਂ ਤੱਕ ਲਗਾਤਾਰ, ਉਹ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਮੰਗ ਕਰਦੇ ਹਾਂ ਕਾਂਗਰਸ ਪਾਰਟੀ ਵੱਲੋਂ ਕਿ ਜਿਹੜੇ ਇਹ ਜਦੋਂ ਸਰਕਾਰਾਂ ਜਿਹੜੀਆਂ ਪਿਛਲੀਆਂ ਸਾਰੀਆਂ ਹੀ ਤੇ ਹੁਣ ਵੀ ਜਦੋਂ ਕਿਸਾਨਾਂ ਦਾ ਦੇ ਵਿੱਚ ਅਸੀਂ ਇਹ ਕਰਦੇ ਹਾਂ ਕਿ ਕਿਸਾਨ ਦੀ ਜੇ ਕਿਸੇ ਅੰਦੋਲਨ 'ਚ ਵੀ ਡੈਥ ਹੁੰਦੀ ਆ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਂਦਾ, ਉਹਦੇ ਪਰਿਵਾਰ ਨੂੰ ਜਿਹੜੇ ਹੈਗੀ ਰੁਜ਼ਗਾਰ ਦੀ ਗਰੰਟੀ ਕਰਦੀ ਸਰਕਾਰ। ਤੇ ਅਸੀਂ ਕਹਿੰਦੇ ਇੱਥੇ ਵੀ ਜਿਹੜੇ ਦੋ ਮਜ਼ਦੂਰ ਜਿਹੜੇ ਮਰੇ ਨੇ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਉਸੇ ਪੈਟਰਨ ਤੇ ਮੁਆਵਜ਼ਾ ਮਿਲੇ, ਉਸੇ ਪੈਟਰਨ ਤੇ ਜਿਹੜਾ ਹੈਗਾ ਉਹਨਾਂ ਨੂੰ ਰੁਜ਼ਗਾਰ ਵੀ ਮਿਲਣਾ ਚਾਹੀਦਾ।
ਗਾਂਧੀ ਸਾਹਿਬ ਵੱਲੋਂ ਕੀ ਭਰੋਸਾ ਦਿੱਤਾ ਗਿਆ ਕਿ
ਕਿਉਂਕਿ ਪਰਿਵਾਰ ਬਹੁਤ ਗਰੀਬ ਨੇ।
ਅਸੀਂ ਇਹ ਮੁੱਦਾ ਡੀਸੀ ਸਾਹਿਬ ਤੱਕ ਵੀ, ਜ਼ਿਲ੍ਹਾ ਪ੍ਰਸ਼ਾਸਨ ਤੱਕ ਵੀ ਤੇ ਪੰਜਾਬ ਸਰਕਾਰ ਤੱਕ ਵੀ ਉਠਾਵਾਂਗੇ, ਤੇ ਇਹਨੂੰ ਜੇ ਲੋੜ ਪਈ ਤਾਂ ਜਿਹੜਾ ਪਾਰਟੀ ਵੱਲੋਂ ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਵੀ ਇਹ ਮੁੱਦਾ ਉਠਾਵਾਂਗੇ।
ਐਮਪੀ ਫੰਡ 'ਚੋਂ ਕੁਛ ਦਿੱਤਾ ਜਾ ਰਿਹਾ ਇਹਨਾਂ ਨੂੰ?
ਐਮਪੀ ਫੰਡ ਦੇ ਵਿੱਚ ਇਹੋ ਜਿਹੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ, ਨਹੀਂ ਦਿੱਤਾ ਜਾ ਸਕਦਾ, ਬਟ ਜਿਹੜੀਆਂ ਜੋ ਕੀਤਾ ਜਾ ਸਕਦਾ ਉਹ ਸਾਰਾ ਕੁਝ ਕਰਾਂਗੇ। ਅਜੇ ਦੂਜੀ ਗੱਲ ਕਿ ਜੇ ਐਮਪੀ ਫੰਡ ਅਜੇ ਆਉਣ ਤੇ ਵੀ 2-3 ਮਹੀਨੇ ਲੱਗਣਗੇ, ਅਜੇ ਉਹ ਆਏ ਵੀ ਨਹੀਂ ਗੇ। ਉਹ ਬਜਟ ਤੋਂ ਬਾਅਦ 'ਚ ਹੀ ਕਿਤੇ ਪ੍ਰੋਸੈਸ ਚੱਲੇਗਾ। ਅਜੇ ਬਜਟ ਪਾਸ ਹੋਣਾ, ਬਜਟ ਪਾਸ ਹੋਣ ਤੋਂ ਬਾਅਦ 'ਚ ਪਹਿਲੀ ਗ੍ਰਾਂਟ ਜਿਹੜੀ ਉਦੋਂ ਆਏਗੀ, 2-3 ਮਹੀਨੇ ਬਾਅਦ ਆਏਗੀ। ਤੇ ਉਹਦੇ ਵਿੱਚ ਜਿਹੜਾ ਇਸ ਰੂਪ ਦੇ ਵਿੱਚ ਪ੍ਰੋਵੀਜ਼ਨ ਨਹੀਂ ਹੈਗੀ। ਜੋ ਹੋਰ ਕੰਮ ਕੀਤੇ ਜਾ ਸਕਦੇ ਨੇ ਇਹਨਾਂ ਲਈ, ਉਹ ਜ਼ਰੂਰ ਕਰਾਂਗੇ।
ਦੇਖੋ, ਇਹਨੂੰ ਇਸ ਘਟਨਾ ਨੂੰ ਜੇ ਦੇਖਣਾ ਹੋਵੇ, ਸਰਕਾਰ ਦੀ ਜਿਸ ਕਿਸਮ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਨਰੇਗਾ ਨੂੰ ਉਹ ਚਲਾ ਰਹੀ ਹੈ, ਸਰਕਾਰ ਨੇ ਚਲਾਉਣਾ ਹੁੰਦਾ, ਸਰਕਾਰ ਨੇ ਇਹ ਸਕੀਮ ਬਣਾਈ ਆ ਮਨਰੇਗਾ 2005 ਦੇ ਐਕਟ ਦੇ ਤਹਿਤ, ਉਸ ਰੋਸ਼ਨੀ 'ਚ ਉਹ ਕੰਮ ਕਰ ਰਹੀ ਹੈ। ਪਰ ਸਰਕਾਰ ਵਾਲੇ ਪਾਸਿਓਂ ਕੋਈ ਚੰਗਾ ਹੰਗਾਰਾ ਨਹੀਂ ਮਿਲਿਆ ਇੱਥੇ। ਉਹ ਤਾਂ ਜਿਹੜੇ ਅਸੀਂ ਮਜ਼ਦੂਰ ਆਗੂ ਆ, ਨਰੇਗਾ 'ਤੇ ਕੰਮ ਕਰਦੇ ਹਾਂ, ਐਕਟ ਨੂੰ ਫਾਲੋ ਕਰਦੇ ਹਾਂ, ਅਸੀਂ ਵੀ ਸਮਝਦੇ ਹਾਂ ਕਿ ਇਹਨਾਂ ਨੂੰ ਐਕਸਗ੍ਰੇਸੀਆ ਗ੍ਰਾਂਟ ਨਰੇਗਾ ਦੇ ਵਿੱਚੋਂ ਮਿਲਣੀ ਹੈ ਅਤੇ ਉਹ ਮਿਲ ਵੀ ਜਾਣੀ ਹੈ। ਪਰ ਸਰਕਾਰ ਵਾਲੇ ਪਾਸਿਓਂ ਅਸੀਂ ਇਹ ਮੰਗ ਰੱਖੀ ਆ ਕਿ 10 ਲੱਖ ਰੁਪਈਆ ਇੱਕ ਪਰਿਵਾਰ ਨੂੰ ਜਿਨ੍ਹਾਂ ਦੀ ਮੌਤ ਹੋ ਗਈ ਅਤੇ ਨਾਲ ਇੱਕ ਪਰਿਵਾਰ ਨੂੰ ਨੌਕਰੀ। ਉਹਦਾ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀਆਂ ਹੋਰ ਪਹਿਲਾਂ ਮੌਤਾਂ ਹੋਈਆਂ ਨੇ, ਖਾਸ ਕਰਕੇ ਨਰੇਗਾ ਮਜ਼ਦੂਰਾਂ ਦੀਆਂ ਘੱਟੋ ਘੱਟ 150-200 ਮੌਤਾਂ ਪੰਜਾਬ ਦੇ ਵਿੱਚ ਹੋ ਚੁੱਕੀਆਂ ਨੇ ਕੰਮ ਦੇ ਦੌਰਾਨ। ਇਸ ਸਰਕਾਰ ਨੇ 2 ਸਾਲਾਂ ਦੇ ਵਿੱਚ ਇੱਕ ਵੀ ਮਜ਼ਦੂਰ ਨੂੰ ਕਿਸੇ ਕਿਸਮ ਦੀ ਕੋਈ ਮਤਲਬ ਸਹਾਇਤਾ ਨਹੀਂ ਦਿੱਤੀ ਗਈ, ਜਦੋਂ ਕਿ ਕੱਲ੍ਹ ਅਸੀਂ ਗੱਲ ਕੀਤੀ ਕਿ ਕਿਸਾਨੀ ਧਰਨੇ ਦੌਰਾਨ ਉਹ ਕਹਿੰਦੇ ਉਹ ਤਾਂ ਸ਼ਹੀਦ ਹੋਏ ਤੇ ਅੰਦੋਲਨ 'ਚ, ਇਹ ਕੰਮ ਕਰਦੇ ਮਰੇ ਨੇ ਬਾਈ, ਇੱਥੇ ਕਿਉਂ ਨਹੀਂ ਮਿਲ ਸਕਦੀ ਗੀ? ਅੰਦੋਲਨ ਵਾਲਿਆਂ ਨੂੰ ਮਿਲੇ, ਅਸੀਂ ਕੋਈ ਉਹਦੇ ਵਿਰੋਧੀ ਨਹੀਂ, ਮਿਲਣਾ ਚਾਹੀਦਾ। ਜਿਹੜੇ ਲੋਕ ਦੁਖੀ ਨੇ, ਇਹਨਾਂ ਸਰਕਾਰਾਂ ਦੀਆਂ ਪਾਲਿਸੀਆਂ ਕਰਕੇ ਲੋਕ ਗਰੀਬ ਹੁੰਦੇ ਜਾ ਰਹੇ ਨੇ, ਕਿਸਾਨੀ ਤਬਾਹ ਹੁੰਦੀ ਜਾ ਰਹੀ ਹੈ, ਰੁਜ਼ਗਾਰ ਹੈ ਨਹੀਂ ਗਾ। ਇਸ ਕਰਕੇ ਅਸੀਂ ਜਿੰਨੇ ਤੇ 3-4 ਦਿਨ ਹੋ ਗਏ ਲੜਦਿਆਂ ਨੂੰ, ਡੈੱਡ ਬੋਡੀ ਦਾ ਸੰਸਕਾਰ ਵੀ ਇਸ ਕਰਕੇ ਨਹੀਂ ਕੀਤਾ ਸੀਗਾ ਕਿ ਸਾਡੀਆਂ ਇਹ ਮੰਗਾਂ ਜਿਹੜੀਆਂ ਨੇ ਪ੍ਰਵਾਨ ਕੀਤੀਆਂ ਜਾਣ। ਕੱਲ੍ਹ ਸ਼ਾਮ ਨੂੰ SDM ਸਾਹਿਬ ਨਾਲ ਮੀਟਿੰਗ ਹੋਈ ਹੈ। SDM ਸਾਹਿਬ ਨੇ ਪੂਰੀ ਦੀ ਪੂਰੀ ਰਿਪੋਰਟ ਜਿਹੜਾ ਸਾਡਾ ਮੰਗ ਪੱਤਰ ਆ ਉਸ ਦੇ ਅਨੁਸਾਰ DC ਸਾਹਿਬ ਨੂੰ ਫਾਰਵਰਡ ਕੀਤੀ ਆ। DC ਸਾਹਿਬ ਦੀ ਪ੍ਰਵਾਨਗੀ ਲੈ ਕੇ ਉਹਨਾਂ ਨੇ ਕਿ ਕੀ ਇਹ ਸੰਭਵ ਹੋ ਸਕਦਾ, ਉਹਨਾਂ ਨੇ ਇਹ ਯਕੀਨ ਦਿਵਾਇਆ ਕਿ ਇਸ ਨੂੰ ਸੰਭਵ ਕਰਨ ਲਈ SDM ਸਾਹਿਬ ਤੇ DC ਸਾਹਿਬ ਪੂਰਾ ਜ਼ੋਰ ਲਾਉਣਗੇ। ਜੇ ਸੰਭਵ ਨਹੀਂ ਹੋ ਸਕਦਾ, ਨਹੀਂ ਕਰਨਗੇ, ਤੇ ਫਿਰ ਅਸੀਂ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਪੰਜਾਬ ਦੀਆਂ ਹੋਰ, ਇਹ ਦੇਖੋ ਖਬਰ ਜਿਹੜੀ ਆ ਪੰਜਾਬ ਤੱਕ ਪਹੁੰਚ ਗਈ। ਇਸ ਤਰ੍ਹਾਂ ਦੀ ਖਬਰ ਕਦੇ ਪੰਜਾਬ ਦੇ ਵਿੱਚ ਆਈ ਨਹੀਂ, ਮਤਲਬ ਇਸ ਤਰ੍ਹਾਂ ਦੀ ਘਟਨਾ ਦਾ ਨੋਟਿਸ ਪਹਿਲੀ ਵਾਰੀ ਲਿਆ ਗਿਆ ਪੰਜਾਬ ਦੇ ਵਿੱਚ।
ਅਸੀਂ ਹਾਜ਼ਰੀ ਲਵਾ ਰਹੇ ਤੇ ਜੀ, ਇੱਕੇ ਲਾਤ ਉਹਨਾਂ ਨੇ ਇੰਨਾ ਤੇ ਟਰੈਕਟਰ ਲਿਆਂਦਾ, ਉਹਨਾਂ ਨੇ ਦੇਖੇ ਨਹੀਂ ਕੋਈ ਬੈਠੀ ਹੈ ਕੋਈ ਖੜੀ ਹੈ, ਅਸੀਂ ਵੀ ਇੱਕ ਪਾਸੇ ਸੀ, ਸਾਡੇ ਉੱਪਰ ਚਾੜਤਾ ਜੀ ਉਹਨਾਂ ਨੇ ਟਰੈਕਟਰ।
ਹੂੰ ਹੂੰ ਹੂੰ।
ਅਸੀਂ ਉਹੀ ਕਰਨਾ ਉਹੀ ਖਾਣਾ, ਮੇਰਾ ਪਤੀ ਵੀ ਦਿਹਾੜੀ ਕਰਦਾ, ਉਹੀ ਅਸੀਂ ਢਿੱਡ ਗੁਜ਼ਾਰਾ ਕਰਦੇ ਜੀ, ਸਾਡੇ ਕੋਈ ਨਹੀਂ ਕਮਾਉਣ ਵਾਲਾ ਹੈ।
ਤੁਸੀਂ ਵੀ ਦਿਹਾੜੀ ਕਰਦੇ ਸੀ?
ਹਾਂ ਜੀ, ਦਿਹਾੜੀ ਕਰਦੇ ਹਾਂ ਜੀ, ਅਸੀਂ ਨਰੇਗੇ 'ਚ ਲੱਗੇ ਹੋਏ ਸੀ।
ਤੁਹਾਡੇ ਸਿਰ 'ਤੇ ਹੀ ਚੱਲ ਰਿਹਾ ਸੀ ਕੰਮ?
ਹਾਂ ਜੀ, ਸਾਡੇ ਸਿਰ 'ਤੇ ਚੱਲ ਰਿਹਾ ਸੀ।
ਹੁਣ ਕੀ ਮੰਗ ਕਰਦੇ ਸੀ?
ਅਸੀਂ ਇਹ ਕਹਿੰਦੇ ਸਰਕਾਰ ਨੂੰ ਵੀ ਸਾਡੀ ਮੰਗਾਂ ਸਾਰੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਸਾਨੂੰ ਭੱਤਾ ਵੀ ਮਿਲਣਾ ਚਾਹੀਦਾ ਜੋ ਸਾਡੇ 'ਤੇ ਖਰਚਾ ਵਾ ਘਰੇ ਹੁਣ ਅਸੀਂ ਪਿਆ ਮੰਜੇ 'ਤੇ, ਸਾਡਾ ਗੁਜ਼ਾਰਾ ਕਿਵੇਂ ਹੋਊਗਾ ਜੀ? ਅਸੀਂ ਇਹ ਕਹਿੰਦੇ ਵੀ ਸਾਡਾ ਇਲਾਜ ਵੀ ਹੋਣਾ ਚਾਹੀਦਾ ਗਾ ਅਤੇ ਸਾਨੂੰ ਜਿਹੜਾ ਹੱਕ ਹੈਗਾ ਸਾਡਾ ਮਿਲਣਾ ਚਾਹੀਦਾ ਜੀ।
ਬਾਕੀ ਵੀ ਸਾਰੇ ਇਸ ਤਰ੍ਹਾਂ।
ਹਾਂ ਜੀ, ਇਹੀ ਰੱਖਦੇ ਹਾਂ ਜੀ ਅਸੀਂ, ਹਰ ਇੱਕ ਨਾਲ ਸੰਬੰਧ ਰੱਖਦੇ ਹੈਗੇ ਗਰੀਬ ਨਾਲ। ਜੇ ਅਸੀਂ ਭਾਈਚਾਰਾ ਬਣ ਕੇ ਰਹਾਂਗੇ ਤਾਂ ਹੀ ਸਾਡਾ ਨਿਰਵਾਹ ਹੋਊਗਾ ਜੀ।